ਮੈਂ ਗਲੀਆਂ ਦਾ ਰੂੜਾ ਕੂੜਾ ਮਹਿਲ ਚੜਾਇਆ ਸਾਈਆਂ। ਮੈਂ punjabi ਮਾਂ ਬੋਲੀ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ, punjabi ਮਿਊਜ਼ਿਕ ਇੰਡਸਟਰੀ ਦੀ ਮਹਾਨ ਬਿਲਡਿੰਗ ਦਾ ਇੱਕ ਨਿੱਕਾ ਜਿਹਾ ਮਜ਼ਦੂਰ, ਸਮੁੱਚੀ ਮਾਨਵਤਾ ਦੇ ਚਰਨਾਂ ਦੀ ਧੂੜ, ਗੁਰੂਆਂ, ਪੀਰਾਂ, ਫਕੀਰਾਂ, ਰਿਸ਼ੀਆਂ, ਮੁਨੀਆਂ, ਸ਼ਹੀਦਾਂ, ਯੋਧਿਆਂ, ਅਵਤਾਰਾਂ ਦੀ ਧਰਤੀ ਪੰਜਾਬ ਦਾ ਜਾਇਆ ਸਤਨਾਮ ਸਾਗਰ। ਮੇਰੇ ਨਾਲ ਖੜੇ ਨੇ punjabi ਸੰਗੀਤ ਦੀ ਇੱਕ ਮਹਾਨ ਆਵਾਜ਼, ਕੋਈ ਡੇਢ ਸੌ ਐਲਬਮ ਦੇ ਨਾਲ, ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕੀ ਆਵਾਜ਼, ਮੇਰੇ ਸਾਥੀ ਕਲਾਕਾਰ, ਮੇਰੇ ਜੀਵਨ ਸਾਥੀ ਸ਼ਰਨਜੀਤ ਸ਼ੰਮੀ।
ਸਤਿ ਸ਼੍ਰੀ ਅਕਾਲ।
ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਮੈਂ ਹਜ਼ਾਰ ਜਨਮ ਲੈ ਕੇ ਵੀ ਪੰਜਾਬੀਅਤ ਦਾ, ਪੰਜਾਬੀਆਂ ਦਾ ਦੇਣ ਨਹੀਂ ਦੇ ਸਕਦਾ। ਅਸੀਂ ਪਿਛਲੇ ਵੀਹ ਬਾਈ ਸਾਲਾਂ ਤੋਂ, ਜਦੋਂ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ, ਪੰਜਾਬੀਅਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ, punjabi ਸੰਗੀਤ ਜਗਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ, ਉਦੋਂ ਤੋਂ ਲੈ ਕੇ ਅੱਜ ਤੱਕ ਤੁਸੀਂ ਮੈਨੂੰ ਗਰੀਬ ਨੂੰ
यूट्यूब पर देख रहे हैं तो हमारे चैनल को सब्सक्राइब कीजिए।